ਆਪਣੀਆਂ ਘਰ ਵਾਲੀਆਂ ਦੀ ਯਾਦਦਾਸ਼ਤ ਹੈਗੀ ਆ, ਮੈਂ ਆਪਣੇ ਕੇਸ 'ਚ ਕਹਿ ਸਕਦਾ ਕਿ ਮੇਰੇ ਨਾਲੋਂ ਤਾਂ ਦਸ ਗੁਣਾ ਯਾਦ ਆ ਉਹਨੂੰ, ਹਰ ਕੱਲੀ ਕੱਲੀ ਗੱਲ ਡੇਟ ਵਾਈਜ਼ ਯਾਦ ਆ, ਹੈ ਨਾ। ਅਤੇ ਉਹ ਬੈਠੀ ਬੈਠੀ ਕਹੂਗੀ ਵੀ ਹਾਂ, ਅੱਜ ਤੁਸੀਂ ਅੱਜ ਦੇ ਦਿਨ ਦੇਖਣ ਆਏ ਸੀ ਮੈਨੂੰ, ਹੈ ਨਾ, ਤੁਸੀਂ ਉਹ ਫਲਾਨੀ ਲਾਈਨਿੰਗ ਵਾਲੀ ਸ਼ਰਟ ਪਾਈ ਸੀ, ਜੀਨ ਪਾਈ ਸੀ, ਐਡੀਡਾਸ ਦੇ ਸ਼ੂ ਪਾਏ ਸੀਗੇ, ਹੈ ਨਾ।
ਵੈਰੀ ਗੁੱਡ। ਬਾਈ ਉਦੋਂ ਐਡੀਡਾਸ ਹੁੰਦੇ ਨਹੀਂ ਸੀ।
ਚਲੋ ਤੁਸੀਂ ਨੌਰਥ ਸਟਾਰ ਲਾ ਲਓ, ਕੋਈ ਬਾਟਾ ਬਾਟਾ ਲਾ ਲਓ।
ਇੱਥੇ ਕੁ ਰੁਕ ਜਾ ਕਿ ਬਾਟਾ ਤੇ ਚੱਲੀਏ।
ਉਸ ਵੇਲੇ ਬਈ ਉਹਦੀ ਉਹਨਾਂ ਦੀ ਵੈਲਿਊ ਬਹੁਤ ਹੁੰਦੀ ਨੌਰਥ ਸਟਾਰ ਦੀ ਵੀ, ਹੈ ਨਾ।
ਚਲੋ ਚਲ ਚਲੋ ਨੌਰਥ ਸਟਾਰ ਤੇ ਮੰਨ ਗਏ।
ਹਾਂ, ਉਦੋਂ ਸਾਲ 'ਚ ਇੱਕ ਵਾਰੀ ਮਿਲਦੇ ਹੁੰਦੇ ਸੀ ਅਤੇ ਬੈਠੀ ਬੈਠੀ ਕਹੂ ਵੀ ਅੱਜ ਆਪਣਾ ਪੱਕਾ ਹੋਇਆ ਸੀ ਜੀ, ਅੱਜ ਦੇ ਦਿਨ ਆਪਣਾ ਮੰਗਣਾ ਹੋਇਆ ਸੀਗਾ। ਹੁਣ ਮੈਨੂੰ ਸਿਰਫ ਆਪਣੇ ਵਿਆਹ ਦੀ ਡੇਟ ਯਾਦ ਹੈ ਵੀ ਛੇ ਫਰਵਰੀ ਨੂੰ ਵਿਆਹ ਹੋਇਆ ਸੀ ਮੇਰਾ, ਹੈ ਨਾ।
ਅੱਛਾ।
ਅਤੇ ਫਿਰ ਉਹ ਮੈਨੂੰ ਕਹੂ ਵੀ ਤੁਹਾਡੀ ਯਾਦਦਾਸ਼ਤ ਤਾਂ ਹੈ ਨਹੀਂ ਐਵੇਂ ਨਾ ਤੁਹਾਨੂੰ ਕੋਈ ਯਾਦ ਰਹਿੰਦਾ, ਪਤਾ ਨਹੀਂ ਕਿਵੇਂ ਟੈਸਟ ਟੁਸਟ ਕਿਵੇਂ ਕਲੀਅਰ ਕਰ ਗਏ, ਹੈ ਨਾ।
ਹਾਂਜੀ।
ਅਤੇ ਮੈਂ ਕਿਹਾ ਮੈਂ ਤਾਂ ਟੋਪਰ ਰਿਹਾ ਪਹਿਲਾਂ ਆਪਣੇ ਸਕੂਲ 'ਚ, ਅਤੇ ਮੈਨੂੰ ਬਸ ਸਿਰਫ ਮੈਂ ਹਾਦਸੇ ਯਾਦ ਨਹੀਂ ਰੱਖਦਾ, ਹੈ ਨਾ।
ਅੱਛਾ ਜੀ। ਅੱਛਾ, ਉਹ ਤੋਂ ਬਾਅਦ ਕੀ ਹੋਇਆ?
ਨਾਲ ਹੀ ਉਹ ਵਿੰਗਾ ਜਿਹਾ ਹੋ ਗਿਆ ਮੂੰਹ ਬਸ। ਕਹਿੰਦੇ ਵੀ ਹਾਦਸੇ ਤੁਸੀਂ ਫਿਰ ਇੱਕ ਹਾਦਸਾ ਹੋ ਗਿਆ ਸੀ, ਦੂਜਾ ਹਾਦਸਾ ਨਾ ਕਰਦੇ ਆਪਦਾ ਵੀ ਮੰਗਣਾ ਹੋ ਗਿਆ ਸੀ, ਵਿਆਹ ਹੋ ਗਿਆ।
ਅੱਛਾ, ਪਤਾ ਨਹੀਂ ਬੰਦਿਆਂ ਦਾ ਕਿਉਂ ਸੁਭਾਅ ਹੁੰਦਾ ਵੀ ਘਰ ਵਾਲੀ ਦਾ ਬਰਥਡੇ ਆਮ ਭੁੱਲ ਜਾਂਦੇ ਆ ਤੇ ਮੈਰਿਜ ਐਨਵਰਸਰੀ ਤੇ ਖੈਰ ਯਾਦ ਹੁੰਦੀ ਆ।
ਹੂੰ
ਅੱਛਾ, ਇਹਨੂੰ ਮੈਂ ਕਿ ਹੁਣ ਤਾਂ ਖੈਰ ਬੱਚੇ ਬੱਚੇ ਯਾਦ ਕਰਾ ਦਿੰਦੇ ਆ, ਪਰ ਇਹਨੂੰ ਜੇ ਇਹਨਾਂ ਤੋਂ ਬਚਣਾ ਹੋਵੇ, ਇਹਨੂੰ ਯਾਦ ਕਿਵੇਂ ਰੱਖਿਆ ਜਾ ਸਕਦਾ?
ਹਾਂਜੀ, ਬਸ ਇੱਕ ਵਾਰੀ ਭੁੱਲ ਕੇ ਦੇਖ ਲਓ, ਬਾਕੀ ਸਾਰੀ ਉਮਰ ਯਾਦ ਰੱਖੋਗੇ ਉਹ ਤੋਂ ਬਾਅਦ। ਵੀ ਤੁਹਾਡੇ ਨਾਲ ਕੁੱਤੇ ਖਾਣੀ ਉਹ ਹੋਊਗੀ ਜਿਹੜੀ ਤੁਹਾਨੂੰ ਸਾਰੀ ਉਮਰ ਯਾਦ ਰਹੂਗੀ।
ਠੀਕ।
ਚਲੋ ਬਰਥਡੇ ਯਾਦ ਨਾ ਰਵੇ, ਪਰ ਕੁੱਤੇ ਖਾਣੀ ਤੁਹਾਨੂੰ ਜ਼ਰੂਰ ਯਾਦ ਹੋਊ।
ਬਿਲਕੁਲ।